ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਾਰਗ ਤੇ ਪੈਂਦੇ ਵੱਖ-ਵੱਖ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਦੇ ਹੋਏ ਆਪਾਂ ਨੌਵੇਂ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਹਾਂ। ਇੱਥੇ ਦਸ਼ਮੇਸ਼ ਪਿਤਾ ਜੀ ਨੇ ਅਨੇਕਾਂ ਕੌਤਕ ਕੀਤੇ, ਜਿੱਥੇ ਸਭ ਤੋਂ ਵੱਡਾ ਕੌਤਕ ਗੁਰੂ ਸਾਹਿਬ ਜੀ ਨੇ ਪਵਿੱਤਰ ਗੁਰਬਾਣੀ ਨੂੰ ਲਿਖਾਇਆ ਤੇ ਜਿੱਥੇ ਗੁਰਬਾਣੀ ਲਿਖਣ ਤੋਂ ਬਾਅਦ ਕਲਮਾਂ ਨੂੰ ਦੱਬਿਆ ਗਿਆ, ਉਸ ਥਾਂ ਤੇ ਅੱਜ ਬਹੁਤ ਪਵਿੱਤਰ ਸਥਾਨ ਗੁਰਦੁਆਰਾ ਲਿਖਨਸਰ ਸਾਹਿਬ ਹੈ। ਹੋਰ ਵੀ ਅਨੇਕਾਂ ਗੁਰਦੁਆਰਾ ਸਾਹਿਬਾਨ, ਭਾਈ ਵੀਰ ਸਿੰਘ, ਧੀਰ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਪਵਿੱਤਰ ਤਖਤ ਸਾਹਿਬਾਨ ਸੁਸ਼ੋਭਿਤ ਹਨ। ਇਸ ਸਥਾਨ ਤੇ ਗੁਰੂ ਸਾਹਿਬ ਜੀ ਨੇ ਜਿੱਥੇ ਭਾਈ ਡੱਲੇ ਨੂੰ ਚਾਨਣ ਕਰਾਇਆ ਕਿ ਸੱਚ ਕੀ ਹੁੰਦਾ ਹੈ, ਉੱਥੇ ਹੀ ਭਾਈ ਵੀਰ ਸਿੰਘ ਤੇ ਧੀਰ ਸਿੰਘ ਦੀ ਪਵਿੱਤਰ ਸੋਚ ਨੂੰ ਲੈ ਕੇ ਖੁਸ਼ ਹੋਏ ਤੇ ਭਾਈ ਡੱਲੇ ਨੇ ਦੱਸਿਆ ਕਿ ਸਿੰਘ ਕਿਸ ਤਰ੍ਹਾਂ ਦੇ ਹੁੰਦੇ ਹਨ। ਇਸ ਸਥਾਨ ਤੇ ਗੁਰੂ ਸਾਹਿਬ ਲਗਭਗ 9 ਮਹੀਨਾ 9 ਦਿਨ ਤੇ 9 ਘੰਟੇ 9 ਘੜੀਆਂ ਰਹੇ। ਇੱਥੋਂ ਗੁਰੂ ਸਾਹਿਬ ਜੀ ਭਾਗੂ, ਕੋਟ ਸ਼ਮੀਰ, ਲਵੇਰੀ ਸਰ ਆਦਿ ਕਈ ਸਥਾਨਾਂ ਤੇ ਜਾ ਕੇ ਸੰਗਤਾਂ ਨੂੰ ਉਪਦੇਸ਼ ਕਰਦੇ ਤੇ ਅਨੇਕਾਂ ਤਰ੍ਹਾਂ ਦੇ ਕੌਤਕ ਕਰਦੇ। ਇਸ ਤਖਤ ਸਾਹਿਬਾਨ ਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਦਰਸ਼ਨ ਕਰਦੀਆਂ ਹਨ ਤੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਹਨ। ਟਿੱਬਿਆਂ ਵਾਲੀ ਇਸ ਜਗ੍ਹਾ ਨੂੰ ਦਸ਼ਮੇਸ਼ ਪਿਤਾ ਜੀ ਨੇ ਅਨੇਕਾਂ ਵਰ ਦਿੱਤੇ ਤੇ ਕਿਹਾ ਕਿ ਇੱਥੇ ਬਹਾਰਾਂ ਹੋਣਗੀਆਂ, ਇਹ ਸਥਾਨ ਪੜ੍ਹਾਈ ਦੇ ਲਈ ਜਾਣਿਆ ਜਾਵੇਗਾ, ਗੁਰੂ ਕੀ ਕਾਂਸ਼ੀ ਅਖਵਾਵੇਗਾ। ਤਾਂ ਦਸ਼ਮੇਸ਼ ਪਿਤਾ ਜੀ ਦੇ ਬਚਨ ਸੱਤ ਹੋਏ। ਅੱਜ ਇੱਥੇ ਬਹੁਤ ਵੱਡੇ ਵੱਡੇ ਵਿੱਦਿਅਕ ਅਦਾਰੇ ਹਨ ਤੇ ਦੇਸਾਂ ਵਿਦੇਸਾਂ ਚੋਂ ਨੌਜਵਾਨ ਵਿਦਿਆਰਥੀ ਇੱਥੇ ਪੜ੍ਹਨ ਦੇ ਲਈ ਆਉਂਦੇ ਹਨ ਤੇ ਸਿੱਖਿਆ ਪ੍ਰਾਪਤ ਕਰਕੇ ਸੇਵਾ ਦੇ ਲਈ ਹਾਜ਼ਰ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।